ਤੁਹਾਡਾ ਅੱਜ ਦਾ ਸਵਾਲ ਸੀ ਕਿ ਜਦੋਂ ਆਪਾਂ Darbar Sahib ਦਰਸ਼ਨੀ ਡਿਉਢੀ ਵਿੱਚ ਚੋਂ ਲੰਘ ਕੇ ਤੇ Darbar Sahib ਮੱਥਾ ਟੇਕਣ ਜਾਂਦੇ ਹਾਂ ਗੁਰੂ ਗ੍ਰੰਥ ਸਾਹਿਬ ਅੱਗੇ, ਤੇ ਉਸ ਵੇਲੇ ਜਦੋਂ ਦਰਸ਼ਨੀ ਡਿਉਢੀ ਦੇ ਗੇਟ ਤੇ ਖੜੇ ਹੋਈਦਾ ਤੇ ਖੱਬੇ ਪਾਸੇ ਜਿਹੜਾ ਇੱਕ ਕਹਾਣੀ ਉਕਰੀ ਹੋਈ ਹੈ, ਜਿਹੜੀ ਕਿ ਸੁਨਹਿਰੀ ਅੱਖਰਾਂ 'ਚ ਉੱਥੇ ਪੱਤਰਾ ਚੜ੍ਹਿਆ ਹੋਇਆ ਹੈ ਔਰ ਇਹ ਪੱਤਰੇ ਦੇ ਉੱਤੇ ਲਿਖਿਆ ਹੈ। ਮੈਂ ਪਹਿਲਾਂ ਤਾਂ ਪੱਤਰੇ ਦੇ ਵਿੱਚ ਜਿਹੜੀ ਇੱਕ ਚਮਤਕਾਰ ਵਾਲੀ ਇਸ ਕਹਾਣੀ ਦੀ ਹੈ ਇਬਾਰਤ ਤੁਹਾਡੇ ਨਾਲ ਜ਼ਿਕਰ ਕਰਨੀ ਚਾਹ ਸਾਂਝੀ ਕਰਨੀ ਚਾਹਾਂਗਾ। ਉਹਦੇ ਮੁਤਾਬਕ ਸਭਨਾਂ ਦੀ ਗਿਆਤ ਲਈ ਦੱਸਿਆ ਜਾਂਦਾ ਹੈ ਕਿ ਤੀਹ ਅਪ੍ਰੈਲ ਅਠਾਰਾਂ ਸੌ ਸਤੱਤਰ ਦੇ ਦਿਨ ਸਵੇਰ ਦੇ ਸਾਢੇ ਚਾਰ ਵਜੇ ਇੱਕ ਅਜਬ ਖੇਲ ਵਰਤਿਆ। ਕੋਈ ਚਾਰ ਸੌ ਪ੍ਰੇਮੀ ਸ੍ਰੀ ਹਰਿਮੰਦਰ ਸਾਹਿਬ ਵਿੱਚ ਕੀਰਤਨ ਦਾ ਆਨੰਦ ਲੈ ਰਹੇ ਸੀ, ਜਦ ਅਚਨਚੇਤ ਹੀ ਬਿਜਲੀ ਦੀ ਇੱਕ ਲਿਸ਼ਕ ਦਿਸੀ। ਉਹ ਇੱਕ ਵੱਡੀ ਰੋਸ਼ਨੀ ਦੀ ਸ਼ਕਲ ਵਿੱਚ ਪਹਾੜ ਦੀ ਬਾਹੀ ਦੇ ਦਰਵਾਜ਼ੇ ਵਿੱਚੋਂ ਆਈ, ਠੀਕ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਗੋਲਾ ਜਿਹਾ ਬਣ ਕੇ ਫਟੀ ਤੇ ਚਾਨਣ ਹੀ ਚਾਨਣ ਕਰਕੇ ਦੱਖਣੀ ਦਰਵਾਜ਼ੇ ਥਾਣੀ ਇੱਕ ਰੋਸ਼ਨੀ ਦੀ ਲੀਕ ਬਣ ਕੇ ਨਿਕਲ ਗਈ। ਭਾਵੇਂ ਇਸ ਦੇ ਫਟਣ ਸਮੇਂ ਭਿਆਨਕ ਤੇ ਜ਼ੋਰ ਦੀ ਆਵਾਜ਼ ਆਈ, ਪਰ ਅੰਦਰ ਬੈਠੇ ਕਿਸੇ ਪ੍ਰੇਮੀ, ਇਮਾਰਤ ਜਾਂ ਚੀਜ਼ ਨੂੰ ਕਿਸੇ ਪ੍ਰਕਾਰ ਦਾ ਨੁਕਸਾਨ ਨਾ ਪੁੱਜਾ। ਇਸ ਅਲੌਕਿਕ ਦ੍ਰਿਸ਼ ਨੂੰ ਸਭ ਲੋਕੀ ਗੁਰੂ ਰਾਮਦਾਸ ਸਾਹਿਬ ਜੀ ਦਾ ਕੌਤਕ ਦੱਸਦੇ ਹਨ। ਹੁਣ ਤਾਂ ਇਹ ਤਾਂ ਜਿਹੜੀ ਵਰਡਿੰਗ ਹੈ ਤੀਹ ਅਪ੍ਰੈਲ ਅਠਾਰਾਂ ਸੌ ਸਤੱਤਰ ਦੇ ਬਾਰੇ 'ਚ ਉੱਥੇ ਲਿਖੀ ਹੋਈ। ਹੁਣ ਇਸ ਕਹਾਣੀ ਦੇ ਪਿੱਛੇ ਚੱਕਰ ਕੀ ਹੈ? ਇਸ ਉਸ ਲਈ ਕਿਉਂਕਿ ਨਿਰਮਲਿਆਂ ਦਾ ਜਿਹੜਾ ਹੈ ਉਹਦੇ ਤੇ ਕਬਜ਼ਾ ਸੀ Darbar Sahib ਤੇ, ਤੇ ਉਹਨਾਂ ਨੇ ਇਹ ਕਹਾਣੀ ਜਿਹੜੀ ਹੈ ਕੋਲੋਂ ਘੜੀ ਸੀ। ਇਹ ਕਹਾਣੀ ਨਿਰਮਲੇ ਪੁਜਾਰਿਆਂ ਨੇ ਇੱਕ ਤਾਂ ਸੂਰਜ ਦੀਆਂ ਕਿਰਨਾਂ ਦੇ ਇੱਕ ਲਿਸ਼ਕਾਰੇ ਨੂੰ ਇੱਕ ਚਮਤਕਾਰ ਤੇ ਜਾਦੂ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਯਾਨੀ ਕਿ ਇਹ ਇਹਦੇ 'ਚ ਉਹਨਾਂ ਨੇ ਇਸ ਨੂੰ ਇੰਨਾ ਹੀ ਨਹੀਂ ਕੀਤਾ ਵੀ ਚਮਤਕਾਰ ਜਿਹੜਾ ਹੈ ਉਹਦੀ ਕਹਾਣੀ ਜਿਹੜੀ ਹੈ ਲੋਕਾਂ ਤੱਕ ਪਹੁੰਚਾਈ ਜਾਏ ਵੀ ਇੱਦਾਂ ਦੇ ਚ ਚਮਤਕਾਰ ਤੇ ਜਾਦੂ ਹੁੰਦੇ ਨੇ। ਉਹਨਾਂ ਨੇ ਇਸ ਘਟਨਾ ਨੂੰ ਲਿਖਤੀ ਰੂਪ ਵਿੱਚ ਸੁਨਹਿਰੀ ਅੱਖਰਾਂ ਵਿੱਚ ਉਕਰਵਾ ਕੇ Darbar Sahib ਦੀ ਦਰਸ਼ਨੀ ਡਿਉਢੀ ਦੇ ਦਰਵਾਜ਼ੇ ਵਾਲੀ ਕੰਧ ਤੇ ਮੜ੍ਹ ਦਿੱਤਾ। ਇਸ ਘਟਨਾ ਨੂੰ ਇਹਨਾਂ ਨਿਰਮਲਿਆਂ ਨੇ ਇੱਥੇ ਜੋ ਪੇਸਟ ਪੇਟ ਕਰ ਦਿੱਤੀ ਹੈ, ਫਿਕਸ ਕਰ ਦਿੱਤੀ ਹੈ, ਇਸ ਤੋਂ ਇਲਾਵਾ ਉੱਨੀ ਸੌ ਅਠਾਰਾਂ ਸੌ ਸਤੱਤਰ ਤੋਂ ਪੰਜਾਹ ਸਾਲ ਮਗਰੋਂ ਤੱਕ ਵੀ ਕਿਸੇ ਵੀ ਅਖਬਾਰ, ਕਿਤਾਬ ਵਗੈਰਾ ਵਿੱਚ ਇਹਦੇ ਬਾਰੇ ਨਹੀਂ ਲਿਖਿਆ ਮਿਲਦਾ। ਇਸ ਦਾ ਜ਼ਿਕਰ ਸਿਰਫ ਅਗਰ ਕਿਤੇ ਮਿਲਦਾ ਹੈ ਲੇਟੈਸਟ ਵੀ ਇਹ ਕਿਵੇਂ ਹੋਇਆ, ਤਾਂ ਪ੍ਰੋਫੈਸਰ ਸਾਹਿਬ ਨੇ ਆਪਣੀ ਕਿਤਾਬ ਮੇਰੀ ਜੀਵਨ ਕਹਾਣੀ ਵਿੱਚ ਕਰਦਿਆਂ ਲਿਖਿਆ ਹੈ ਕਿ ਉਹਨਾਂ ਨੂੰ ਇਸ ਘਟਨਾ ਦੇ ਬਾਰੇ ਵਿੱਚ ਸਰਬਰਾਹ ਸੁੰਦਰ ਸਿੰਘ ਰਾਮਗੜ੍ਹੀਏ ਨੇ ਸੁਣਾਇਆ ਸੀ। ਇਹ ਘਟਨਾ ਉਹਨੇ ਦੱਸੀ ਸੀ ਵੀ ਇੱਦਾਂ ਹੋਈ ਹੈ, ਲਿਖਿਆ ਉੱਥੇ ਹੋਇਆ ਸੀਗਾ। ਤੇ ਸੁੰਦਰ ਸਿੰਘ ਮੁਤਾਬਕ ਉਸ ਨੂੰ ਉਸ ਤੋਂ ਪਹਿਲਾਂ ਦੇ ਸਰਬਰਾਹ ਨੇ ਇਹ ਗੱਲ ਦੱਸੀ ਸੀ। ਔਰ ਸੁੰਦਰ ਸਿੰਘ ਦੀ ਇਹ ਵੀ ਗੱਲ ਗਲਤ ਹੈ, ਕਿਉਂਕਿ ਸੁੰਦਰ ਸਿੰਘ ਤੋਂ ਪਹਿਲਾਂ ਦਾ ਸਰਬਰਾਹ ਜਿਹੜਾ ਹੈ ਅਰੂੜ ਸਿੰਘ ਸਰਬਰਾਹ ਸੀ, ਤੇ ਅਰੂੜ ਸਿੰਘ ਦੇ ਕਾਲ ਵਿੱਚ ਕਿਸੇ ਵੀ ਅਖਬਾਰ ਵਿੱਚ ਇਸ ਘਟਨਾ ਬਾਰੇ ਕੋਈ ਲਿਖਤ ਨਹੀਂ ਮਿਲਦੀ। ਸਾਡੇ ਕੋਲ ਅਠਾਰਾਂ ਸੌ ਨੱਬੇ ਤੋਂ ਲੈ ਕੇ ਦੀਆਂ ਅਖਬਾਰਾਂ ਜਿਹੜੀਆਂ ਨੇ ਮੌਜੂਦ ਨੇ, ਜਿਹੜੀਆਂ ਖਾਲਸਾ ਅਖਬਾਰ ਵੀ ਹੈ ਤੇ ਹੋਰ ਦੂਸਰੀਆਂ ਵੀ ਨੇ।
ਇਸ ਤੋਂ ਪਹਿਲਾਂ ਜਿਹੜੀ ਇਹ ਟ੍ਰਿਬਿਊਨ ਛਪਣੀ ਸ਼ੁਰੂ ਹੋ ਚੁੱਕੀ ਸੀ, ਕਿਉਂਕਿ ਜੇ ਐਡੀ ਵੱਡੀ ਘਟਨਾ ਹੋਈ ਹੁੰਦੀ ਤਾਂ ਟ੍ਰਿਬਿਊਨ ਜਾਂ ਜਿਹੜੀਆਂ ਹਫ਼ਤਾਵਾਰ ਅਖਬਾਰਾਂ ਨੇ ਜਾਂ ਇਹਨਾਂ ਵਿੱਚੋਂ ਕਿਸੇ ਵੀ ਥਾਂ ਤੇ ਜ਼ਿਕਰ ਹੁੰਦਾ। ਹੋਰ ਤਾਂ ਹੋਰ ਤੁਸੀਂ ਦੇਖੋ ਬਈ ਭਾਰਤ ਸਰਕਾਰ, ਬ੍ਰਿਟਿਸ਼ ਸਰਕਾਰ ਜਿਹੜੀ ਸੀ ਉਦੋਂ ਉਦੋਂ ਸੀ I D ਦੀਆਂ ਰਿਪੋਰਟਾਂ ਜਿਹੜੀਆਂ ਹਰ ਪੰਦਰਾਂ ਦਿਨ ਬਾਅਦ ਭੇਜ ਜਾਂਦੇ ਸੀ, ਫੋਰਟਨਾਈਟਲੀ ਰਿਪੋਰਟ ਭੇਜੀ ਜਾਂਦੀ ਸੀ, ਸੀਕ੍ਰੇਟ ਪ੍ਰੋਸੀਡਿੰਗਸ ਹੁੰਦੀਆਂ ਸਨ, ਕੌਨਫੀਡੈਂਸ਼ੀਅਲ ਪ੍ਰੋਸੀਡਿੰਗਸ ਹੁੰਦੀਆਂ ਸਨ। ਜੇ ਇਹੋ ਜਿਹੀ ਘਟਨਾ ਹੋਈ ਹੁੰਦੀ, ਉਹਨਾਂ ਵਿੱਚੋਂ ਕਿਸੇ 'ਚ ਜ਼ਿਕਰ ਹੋਣਾ ਚਾਹੀਦਾ ਸੀ, ਕਿਉਂਕਿ ਇਹ ਸਾਰੀਆਂ ਦੀਆਂ ਸਾਰੀਆਂ ਜਿਹੜੀਆਂ ਪ੍ਰੋਸੀਡਿੰਗਸ ਨੇ National Archives of India, Delhi Janpath Road 'ਤੇ ਪਈਆਂ ਨੇ। ਕੁਝ ਜਿਹੜੇ ਨੇ ਬ੍ਰਿਟਿਸ਼ ਇੰਡੀਆ ਬ੍ਰਿਟਿਸ਼ ਲਾਇਬ੍ਰੇਰੀ ਦਾ ਜਿਹੜਾ ਪਹਿਲਾਂ ਇੰਡੀਆ ਆਫਿਸ ਰਿਕਾਰਡ ਸੀਗਾ ਬਲੈਕ ਫਰਾਇਰਜ਼ ਰੋਡ ਤੇ, ਹੁਣ ਉਹਨੂੰ ਕਾਮਨਵੈਲਥ ਰਿਕਾਰਡਸ ਕਹਿੰਦੇ, ਉਹਦੇ 'ਚ ਪਈਆਂ ਨੇ। ਉਹਨਾਂ ਵਿੱਚੋਂ ਮੈਂ ਸਾਰੀਆਂ ਦੇਖੀਆਂ ਨੇ, ਕਿਸੇ ਵਿੱਚ ਇਸ ਦਾ ਜ਼ਿਕਰ ਤੱਕ ਨਹੀਂ ਹੈ। ਤੋ ਮਗਰੋਂ ਦੇ ਲਿਖਾਰੀਆਂ ਨੇ ਇਹਨੂੰ ਇੱਕ ਹੋਰ ਤਰੀਕੇ ਨਾਲ ਪੇਸ਼ ਕਰਨਾ ਸ਼ੁਰੂ ਕਰਤਾ ਕਿ ਅੰਗਰੇਜ਼ਾਂ ਨੇ ਅਕਾਲੀਆਂ ਦੀਆਂ ਐਜੀਟੇਸ਼ਨਾਂ ਤੋਂ ਔਖੇ ਹੋ ਕੇ ਅੰਮ੍ਰਿਤਸਰ ਸਰੋਵਰ ਤੇ ਦਰਬਾਰ ਸਾਹਿਬ ਦੀ ਜਗ੍ਹਾ ਨੂੰ ਵੇਚਣ ਦਾ ਫੈਸਲਾ ਕਰ ਲਿਆ। ਇਸ ਦੀ ਨਿਲਾਮੀ ਤੀਹ ਅਪ੍ਰੈਲ ਅਠਾਰਾਂ ਸੌ ਸਤੱਤਰ ਵਾਲੇ ਦਿਨ ਰੱਖੀ ਗਈ ਸੀ, ਜਿਸ ਦਿਨ ਇਹ ਘਟਨਾ ਜਿਹੜੀ ਹੈ ਚਮਤਕਾਰ ਦਾ ਡਰਾਮਾ ਦੱਸਿਆ ਜਾਂਦਾ ਹੈ। ਹੁਣ ਤੁਸੀਂ ਦੇਖੋ, ਪਹਿਲੀ ਗੱਲ ਤੇ ਅਕਾਲੀਆਂ ਦੀਆਂ ਐਜੀਟੇਸ਼ਨਾਂ ਅਠਾਰਾਂ ਸੌ ਸਤੱਤਰ ਵਿੱਚ ਨਾਂ ਨਿਸ਼ਾਨ ਨਹੀਂ ਸੀ। ਸਿੰਘ ਸਭਾ ਦਾ ਅਠਾਰਾਂ ਸੌ ਤਿਹੱਤਰ ਵਿੱਚ ਸ਼ੁਰੂ ਹੋਈ ਹੈ, ਕੋਈ ਉਸ ਵੇਲੇ ਐਜੀਟੇਸ਼ਨ ਨਹੀਂ ਸੀ, ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀ ਚੱਲਦੀ ਹੁੰਦੀ। ਅਕਾਲੀ ਦਲ ਤਾਂ ਜਿਹੜਾ ਬਣਿਆ ਹੀ ਜਿਹੜਾ ਸ਼੍ਰੋਮਣੀ ਕਮੇਟੀ ਜਿਹੜੀ ਹੈ ਉਹਦੀ ਸਾਰੀ ਘਟਨਾ ਜਿਹੜੀ ਹੈ ਉਹ ਬਾਰਾਂ ਅਕਤੂਬਰ ਉੱਨੀ ਸੌ ਵੀਹ ਦੀ ਹੈ। ਸ਼੍ਰੋਮਣੀ ਕਮੇਟੀ ਪੰਦਰਾਂ ਨਵੰਬਰ ਉੱਨੀ ਸੌ ਵੀਹ ਨੂੰ ਬਣਦੀ ਹੈ। ਅਕਾਲੀ ਦਲ ਚੌਦਾਂ ਦਸੰਬਰ ਉੱਨੀ ਸੌ ਵੀਹ ਨੂੰ ਜਿਹੜਾ ਪਹਿਲੀ ਮੀਟਿੰਗ ਹੁੰਦੀ ਤੇ ਇੱਕੀ ਜਨਵਰੀ ਉੱਨੀ ਸੌ ਇੱਕੀ ਨੂੰ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਪਹਿਲੀ ਚੋਣ ਹੁੰਦੀ, ਸਰਮੁਖ ਸਿੰਘ ਝਬਾਲ ਜਿਹੜੇ ਨੇ ਜਥੇਦਾਰ ਚੁਣੇ ਜਾਂਦੇ ਨੇ। ਦਰਬਾਰ ਸਾਹਿਬ ਦੀ ਘਟਨਾ ਹੈ, ਸਿੱਖਾਂ ਦਾ ਕਬਜ਼ਾ ਬਾਰਾਂ ਅਕਤੂਬਰ ਉੱਨੀ ਸੌ ਵੀਹ ਦਾ ਹੁੰਦਾ ਹੈ, ਜਦੋਂ ਅਕਾਲ ਤਖਤ ਨੂੰ ਪੁਜਾਰੀ ਸੁੰਜਾ ਛੱਡ ਜਾਂਦੇ ਨੇ। ਤੋ ਇਸ ਕਰਕੇ ਇਹ ਘਟਨਾ ਜਿਹੜੀ ਦੱਸਣ ਡਿਆ ਹੈ ਵੀ ਉਸ ਉੱਨੀ ਸੌ ਵੀਹ ਦੀ ਘਟਨਾ ਤੋਂ ਤਰਤਾਲੀ ਸਾਲ ਪਹਿਲਾਂ ਦੀ ਘਟਨਾ ਹੈ। ਤੋ ਜਿਹਦੇ 'ਚ ਲਿਖਿਆ ਹੈ ਵੀ ਅਕਾਲੀਆਂ ਦੀਆਂ ਐਜੀਟੇਸ਼ਨਾਂ ਤੋਂ ਔਖੇ ਹੋ ਕੇ ਸਰਕਾਰ ਨੇ ਅੰਮ੍ਰਿਤਸਰ ਤੇ ਦਰਬਾਰ ਸਾਹਿਬ ਦੀ ਜਗ੍ਹਾ ਨੂੰ ਵੇਚਣ ਦਾ ਫੈਸਲਾ ਕਰ ਲਿਆ। ਐਡੀ ਵੱਡੀ ਗੱਪ ਜਿਹੜੀ ਹੈ, ਮੈਂ ਹੈਰਾਨ ਹਾਂ ਵੀ ਕਿਸ ਤਰ੍ਹਾਂ ਲੋਕਾਂ 'ਚ ਪ੍ਰਚਲਿਤ ਹੋ ਗਈ ਤੇ ਲੋਕਾਂ ਨੇ ਸੁਣ ਕਿਵੇਂ ਲਈ। ਅਸੀਂ ਇਹ ਜਾਣਦੇ ਹਾਂ ਵੀ ਅਕਾਲੀ ਲਹਿਰ ਉੱਨੀ ਸੌ ਵੀਹ ਸ਼ੁਰੂ ਹੋਈ ਹੈ, ਕੂਕਾ ਰਾਮ ਸਿੰਘ ਦੀ ਗ੍ਰਿਫਤਾਰੀ ਅਠਾਰਾਂ ਸੌ ਬਹੱਤਰ ਦੀ ਹੈ। ਅਠਾਰਾਂ ਸੌ ਬਹੱਤਰ ਤੋਂ ਬਾਅਦ ਇੰਨੀ ਚੁੱਪਚਾਪ ਹੋ ਗਈ ਹੈ ਵੀ ਕਿਸੇ ਲਹਿਰ ਦੇ ਚੱਲਣ ਦਾ ਮਤਲਬ ਹੀ ਨਹੀਂ ਸੀ। ਤੇ ਜਿਹੜੀ ਸਿੰਘ ਸਭਾ ਲਹਿਰ ਚੱਲੀ ਹੈ ਅਠਾਰਾਂ ਸੌ ਤਿਹੱਤਰ ਦੇ ਵਿੱਚ, ਉਸ ਲਹਿਰ ਦੇ ਪਿੱਛੇ ਸੀ ਵੀ ਚਾਰ ਸਿੱਖ ਨੌਜਵਾਨਾਂ ਨੇ ਈਸਾਈ ਬਣਨ ਦਾ, ਮਿਸ਼ਨ ਸਕੂਲ ਦੇ ਸੀਗੇ, ਈਸਾਈ ਬਣਨ ਦਾ ਜਦੋਂ ਐਲਾਨ ਕੀਤਾ ਤੇ ਉਹਨਾਂ ਨੂੰ ਰੋਕਣ ਵਾਸਤੇ ਜਿਹੜਾ ਉਹ ਸਿੱਖ ਇਕੱਠੇ ਹੋਏ ਆ, ਸਿੱਖ ਮੋਹਤਬਰ ਸਿੱਖ ਜਿਹੜੇ ਨੇ, ਪ੍ਰੋਮੀਨੈਂਟ ਸਿੱਖ ਇਕੱਠੇ ਹੋਏ ਆ, ਔਰ ਉਹਨਾਂ ਨੇ ਇਹ ਉਹਨਾਂ ਨੂੰ ਬੱਚਿਆਂ ਨੂੰ ਰੋਕਣ ਵਾਸਤੇ ਇਹ ਸਾਰੀ ਜਿਹੜੀ ਹੈ ਇੱਕ ਜਿਹੜੀ ਸੰਸਥਾ ਬਣਾਉਣ ਦਾ ਫੈਸਲਾ ਕੀਤਾ ਹੈ। ਔਰ ਸੰਸਥਾ ਦਾ ਵੀ ਕੰਮ ਜਿਹੜਾ ਇਹ ਨਹੀਂ ਸੀਗਾ ਕਿ ਕੋਈ ਐਜੀਟੇਸ਼ਨ ਚੱਲਣਾ, ਉਹਨਾਂ ਨੇ ਬੱਚਿਆਂ ਨੂੰ ਸਿੱਖੀ ਛੱਡਣ ਤੋਂ ਰੁਕਣਾ ਜਾਂ ਸਿੱਖੀ ਜਿਹੜੀ ਹੈ ਉਹ ਕਾਇਮ ਰੱਖਣ ਵਾਸਤੇ, ਸਿੱਖ ਧਰਮ ਦੇ ਪ੍ਰਚਾਰ ਵਾਸਤੇ ਰੁਕਣਾ। ਔਰ ਇਹ ਸਾਰੇ ਸਿੰਘ ਸਭਾ ਲਹਿਰ ਦੇ ਪਹਿਲੇ ਆਗੂ ਸਨ, ਸਾਰੇ ਸਰਕਾਰ ਪ੍ਰਸਤ ਸਨ। ਐਜੀਟੇਸ਼ਨ ਦਾ ਤਾਂ ਸਵਾਲ ਹੀ ਨਹੀਂ ਸੀ ਹੁੰਦਾ, ਸਵਾਲ ਹੀ ਨਹੀਂ ਸੀ ਪੈਦਾ ਹੁੰਦਾ ਵੀ ਇਹ ਕਹਿਣਾ ਵੀ ਉਹਨਾਂ ਨੇ ਕੋਈ ਐਜੀਟੇਸ਼ਨ ਚਲਾਈ ਸੀ ਤੇ ਸਰਕਾਰ ਜਿਹੜੀ ਹੈ ਦੁਖੀ ਹੋ ਗਈ ਸੀ। ਤੇ ਕੂਕੀਆਂ ਦੀਆਂ ਸਰਗਰਮੀਆਂ, ਜਿਸ ਤਰ੍ਹਾਂ ਮੈਂ ਦੱਸਿਆ, ਰਾਮ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਜਿਹੜੀਆਂ ਉਹ ਸਾਰੀਆਂ ਖਤਮ ਹੋ ਗਈਆਂ। ਫਿਰ ਦਰਬਾਰ ਸਾਹਿਬ ਦੇ ਉੱਤੇ ਕਬਜ਼ਾ ਜਿਹੜਾ ਸੀ ਉਦੋਂ ਸਰਕਾਰ ਦੇ ਥਾਪੇ ਸਰਬਰਾਹਾਂ ਦਾ ਸੀਗਾ, ਜਿਨ੍ਹਾਂ ਨੂੰ ਸਰਕਾਰ ਆਪਣੇ ਫਾਇਦੇ ਵਾਸਤੇ ਵਰਤਦੀ ਰਹਿੰਦੀ ਸੀ। ਤੋਂ ਸਰਕਾਰ ਨੂੰ ਦਰਬਾਰ ਸਾਹਿਬ ਦੀ ਨਿਲਾਮੀ ਕਰਕੇ ਤੇ ਇਹਦੇ ਚੋਂ ਸਾਰਾ ਸਿੱਖਾਂ ਨੂੰ ਬੰਨੇ ਕਰ ਦੇਣਾ ਤੇ ਸਾਰਾ ਪ੍ਰਬੰਧ ਖਤਮ ਕਰ ਦੇਣਾ ਤੇ ਸਿੱਖਾਂ ਤੇ ਜਿਹੜਾ ਸਰਬਰਾਹ ਰਾਹੀਂ ਅਸਰ ਪਾ ਸਕਣਾ ਸੀ ਉਹਨੂੰ ਖਤਮ ਕਰ ਦੇਣਾ, ਇਹ ਇੱਕ ਹਾਸੋਹੀਣੀ ਗੱਲ ਹੈ। ਦੂਸਰੀ ਗੱਲ ਇਹ ਹੈ ਕਿ ਅੰਗਰੇਜ਼ਾਂ ਵੱਲੋਂ ਦਰਬਾਰ ਸਾਹਿਬ ਦੀ ਜ਼ਮੀਨ ਵੇਚਣ ਦੀ ਗੱਲ ਜਿਹੜੀ ਕਰ ਸਕਣ ਦੀ ਗੱਲ ਸੋਚਣਾ ਤੇ ਉਸ ਹਰਕਤ ਬਾਰੇ ਮੰਨਣਾ, ਤੇ ਫਿਰ ਅੰਗਰੇਜ਼ਾਂ ਵੱਲੋਂ ਇਹ ਹਰਕਤ ਦੀ ਗੱਲ ਉਦੋਂ ਕਰਨਾ ਜਦੋਂ ਸਿੰਘ ਸਭਾ ਲਹਿਰ ਸ਼ੁਰੂ ਹੋ ਚੁੱਕੀ ਹੈ, ਗੁਰਮੁਖੀ ਵਿੱਚ ਅਖਬਾਰਾਂ ਵੀ ਛਪਣਾ ਸ਼ੁਰੂ ਹੋ ਚੁੱਕੀਆਂ, ਇਹ ਬੁੱਝੜਤਾ ਦੀ ਹੱਦ ਹੈ। ਫਿਰ ਇਹ ਕਹਿਣਾ ਕਿ ਇਸ ਅਖੌਤੀ ਕੌਤਕ ਤੋਂ ਅੰਗਰੇਜ਼ ਡਰ ਗਏ ਤੇ ਉਹਨਾਂ ਨੇ ਅੰਮ੍ਰਿਤਸਰ ਤੇ ਦਰਬਾਰ ਸਰੋਵਰ ਤੇ ਦਰਬਾਰ ਸਾਹਿਬ ਵਾਲੀ ਥਾਂ ਨਿਲਾਮ ਕਰਨ ਤੋਂ ਤੌਬਾ ਕਰ ਲਈ, ਹਾਸੇ ਵਾਲੀ ਗੱਲ ਹੈ, ਐਡੀ ਗੱਪ। ਜੇ ਅੰਗਰੇਜ਼ਾਂ ਨੂੰ ਇਸ ਅਖੌਤੀ ਚਮਤਕਾਰ ਤੋਂ ਡਰ ਲੱਗਾ ਹੁੰਦਾ ਤਾਂ ਉਹ ਚਾਬੀਆਂ ਦੇ ਮੋਰਚੇ ਵੇਲੇ ਦਰਬਾਰ ਸਾਹਿਬ ਦੀਆਂ ਚਾਬੀਆਂ ਹੀ ਕਿਉਂ ਲੈਂਦੇ, ਤੇ ਜਾਂ ਗੁਰੂ ਸਾਹਿਬ ਗੁਰੂ ਦਾ ਬਾਗ ਵਿੱਚ ਡਾਂਗਾ ਕਿਉਂ ਚਲਾਉਂਦੇ ਤੇ ਜੈਤੋ ਵਿੱਚ ਗੋਲੀਆਂ ਕਿਉਂ ਚਲਾਉਂਦੇ? ਜੇ ਉਹਨਾਂ ਨੂੰ ਹੁੰਦਾ ਵੀ ਇਦਾਂ ਦਾ ਚਮਤਕਾਰ ਜਿਹੜਾ ਉਹ ਫਿਰ ਵੀ ਹੋ ਸਕਦਾ ਹੈ। ਤੇ ਦਰਬਾਰ ਸਾਹਿਬ ਦੇ ਵਿੱਚ ਸੱਤ ਜਨਵਰੀ ਉੱਨੀ ਸੌ ਚੌਵੀ ਜਦੋਂ ਪੁਲਿਸ ਆਉਣ ਲੱਗੀ ਹੈ ਤੇ ਉੱਥੇ ਗੇਟ ਤੇ ਉਹਨਾਂ ਨੂੰ ਰੋਕਿਆ ਗਿਆ ਅਕਾਲੀ ਆਗੂ ਨੂੰ, ਸ਼੍ਰੋਮਣੀ ਕਮੇਟੀ ਦੇ ਆਗੂ ਨੂੰ ਗ੍ਰਿਫਤਾਰ ਕਰਨ ਵਾਸਤੇ, ਉਦੋਂ ਅੰਗਰੇਜ਼ਾਂ ਨੂੰ ਡਰ ਨਾ ਲੱਗਿਆ, ਜੈਤੋ ਵੇਲੇ ਡਰ ਨਾ ਲੱਗਿਆ, ਨਨਕਾਣਾ ਸਾਹਿਬ ਵੇਲੇ ਡਰ ਨਾ ਲੱਗਿਆ, ਗੁਰੂ ਕਾ ਬਾਗ ਵੇਲੇ ਡਰ ਨਾ ਲੱਗਿਆ, ਤੇ ਇਸ ਕੌਤਕ ਦਾ ਡਰ ਲੱਗਿਆ ਤੇ ਉਹਨਾਂ ਨੇ ਇਹ ਜ਼ਮੀਨ ਵੇਚਣ ਦਾ ਜਿਹੜਾ ਉਹ ਦਰਬਾਰ ਸਾਹਿਬ ਦੀ ਦਾ ਕੰਪਲੈਕਸ ਦੀ ਜ਼ਮੀਨ ਵੇਚਣ ਦਾ ਜਿਹੜਾ ਫੈਸਲਾ ਬੰਦ ਕਰਤਾ, ਵਾਪਸ ਲੈ ਲਿਆ। ਅੱਛਾ, ਫਿਰ ਇਹ ਗੱਲ ਨਹੀਂ, ਅੰਗਰੇਜ਼ੀ ਸਰਕਾਰ ਦੇ ਰਿਕਾਰਡ ਵਿੱਚ ਇਸ ਦਾ ਜ਼ਰਾ ਮਾਸਾ ਵੀ ਅਸਿੱਧਾ ਵੀ ਜ਼ਿਕਰ ਨਹੀਂ ਹੈ। ਇਹੋ ਜਿਹੀ ਘਟਨਾ ਹੋਵੇ, ਅੰਗਰੇਜ਼ ਸਰਕਾਰ ਡਰ ਗਈ ਹੋਵੇ ਤੇ ਪਛਤਾਵੇ ਵਜੋਂ ਕੜਾਹ ਪ੍ਰਸ਼ਾਦ ਦੀਆਂ ਉਹਨਾਂ ਨੇ ਦੇਗਾਂ ਚੜਾਈਆਂ ਹੋਣ, ਇਹ ਵੀ ਲਿਖਿਆ ਗਿਆ ਕਿ ਇਹ ਪ੍ਰਚਾਰ ਕੀਤਾ ਗਿਆ ਦੇਗਾਂ ਚੜਾਈਆਂ ਉਹਨਾਂ ਨੇ, ਇਸ ਦਾ ਸਰਕਾਰ ਦੇ ਰਿਕਾਰਡ ਵਿੱਚ ਜਾਂ ਕਿਸੇ ਅਖਬਾਰ ਵਿੱਚ ਜਾਂ ਕਿਸੇ ਅੰਗਰੇਜ਼ ਲਿਖਾਰੀ ਜਾਂ ਅੰਗਰੇਜ਼ ਯਾਤਰੂ ਦੀ ਕਿਤਾਬ ਵਿੱਚ ਜ਼ਰਾ ਮਾਸਾ ਵੀ ਜ਼ਿਕਰ ਨਹੀਂ ਹੈ। ਇਹੋ ਜਿਹੀਆਂ ਗੱਪਾਂ ਜਿਹੜੀਆਂ ਕਵੀ ਸੰਤੋਖ ਸਿੰਘ, ਗਿਆਨੀ ਗਿਆਨ ਸਿੰਘ ਨੇ ਘੜੀਆਂ ਸਨ ਤੇ ਜਾਂ ਜਾਂ ਫਿਰ ਮਹਿਮਾ ਪ੍ਰਕਾਸ਼ ਰੂਪ ਸਿੰਘ ਭੱਲਾ ਦਾ ਗੱਪਾਂ ਦੇ ਨਾਲ ਭਰਿਆ ਪਿਆ। ਤੋ ਇਹੋ ਜਿਹੀਆਂ ਜੇ ਕੋਈ ਇਹੋ ਜਿਹਾ ਬੰਦਾ ਵੀ ਉਸ ਵੇਲੇ, ਹਾਂ, ਗਿਆਨੀ ਗਿਆਨ ਸਿੰਘ ਉਸ ਵੇਲੇ ਜ਼ਿੰਦਾ ਸੀ ਔਰ ਉਸ ਵੇਲੇ ਇਤਿਹਾਸ ਲਿਖ ਰਿਹਾ ਸੀਗਾ, ਉਹਦਾ ਇਤਿਹਾਸ ਜਿਹੜਾ ਅਠਾਰਾਂ ਸੌ ਨੱਬੇ ਅਠਾਨਵੇਂ ਦਾ ਹੈ, ਇਹ ਸਤੱਤਰ ਦੀ ਘਟਨਾ ਹੈ, ਵੀਹ ਪੰਜੀ ਸਾਲ ਬਾਅਦ ਦਾ ਇਤਿਹਾਸ ਜਿਹੜਾ ਛਾਪਣ ਡਿਆ, ਉਹਦੇ 'ਚ ਇਸ ਦਾ ਜ਼ਰਾ ਮਾਸਾ ਵੀ ਜ਼ਿਕਰ ਨਹੀਂ। ਉਸਨੇ, ਹਾਲਾਂਕਿ ਉਹ ਨਿਰਮਲਾ ਸੀ ਤੇ ਉਹਨੂੰ ਗੱਪਾਂ ਮਾਰਨ ਦੀ ਆਦਤ ਸੀ, ਤੇ ਉਸਨੇ ਇਹ ਗੱਪ ਜਿਹੜੀ ਆਪਣੇ ਇਤਿਹਾਸ ਵਿੱਚ ਦੇ ਦਿੱਤੀ ਹੋਣੀ ਸੀ। ਅਜਿਹਾ ਲੱਗਦਾ ਹੈ ਵੀ ਇਹ ਜਿਹੜੀ ਗੱਪ ਨਿਰਮਲਿਆਂ ਨੇ, ਨਿਰਮਲੇ ਪੁਜਾਰੀਆਂ ਨੇ ਜਿਹੜੀ ਹੈ ਉਹ ਸਤੱਤਰ ਵਿੱਚ, ਕਿਉਂਕਿ ਸਤੱਤਰ ਵਿੱਚ ਕਹੀ ਜਾਂਦੀ ਹੈ, ਪਰ ਇਹ ਉਕਰਿਆ ਜਿਹੜਾ ਉੱਥੇ ਮਿਲਦਾ ਪਿਆ ਉਕਰਿਆ ਉਦੋਂ ਨਹੀਂ ਹੈ।
ਕਿਉਂਕਿ ਇਹ ਕਹਾਣੀ ਮੈਨੂੰ ਲੱਗਦਾ ਹੈ ਪ੍ਰੋਫੈਸਰ ਗੁਰਮੁਖ ਸਿੰਘ ਨੂੰ ਅਖੌਤੀ ਤੌਰ ਤੇ ਖਾਰਜ ਕਰਨ ਦੇ ਡਰਾਮੇ ਤੋਂ ਬਹੁਤ ਮਗਰੋਂ ਦੀ ਹੈ। ਉਦੋਂ ਖੇਮ ਸਿੰਘ ਬੇਦੀ ਟੋਲੇ ਦੀ ਨਿਰਮਲਿਆਂ ਦੀ ਇੱਥੇ ਹਕੂਮਤ ਸੀ। ਉਹਨੇ ਲੋਕਾਂ ਵਿੱਚ ਅੰਧ ਵਿਸ਼ਵਾਸ ਜਿਹੜਾ ਉਹ ਪੈਦਾ ਕਰਨ ਵਾਸਤੇ ਜਿਹੜਾ ਇਸ ਨੂੰ ਪ੍ਰਚਾਰਿਆ ਹੋਵੇਗਾ। ਤੋ ਇਹ ਜਿਹੜੀ ਦਰਬਾਰ ਸਾਹਿਬ ਦੀ ਖੱਬੀ ਬਾਹੀ ਤੇ ਦਰਸ਼ਨੀ ਡਿਉਢੀ ਤੇ ਲਿਖੀ ਹੋਈ ਹੈ, ਇਹ ਗੱਲ ਇੱਕ ਨਿਰੀ ਗੱਪ ਹੈ ਕਿ ਉੱਥੇ ਇੱਕ ਚਮਤਕਾਰ ਹੋਇਆ। ਕੋਈ ਚਮਤਕਾਰ ਨਹੀਂ ਹੋਇਆ। ਚਮਤਕਾਰ ਦੇ ਨਾਂ ਤੇ ਲੋਕਾਂ ਨੂੰ ਜਿਹੜਾ ਮੂਰਖ ਬਣਾਉਣ ਦੀ ਕਾਰਵਾਈ ਜਿਹੜੀ ਹੈ ਪੁਜਾਰੀਆਂ ਨੇ ਕੀਤੀ ਸੀ, ਤੇ ਜਿਹਦਾ ਇੱਕੋ ਇੱਕ ਮਕਸਦ ਸੀ ਲੋਕਾਂ ਨੂੰ ਲੋਕਾਂ ਨੂੰ ਦੱਸਿਆ ਜਾਵੇ ਕਰਾਮਾਤ ਤੇ ਕਰਾਮਾਤਾਂ ਤੇ ਚਮਤਕਾਰ ਹੁੰਦੇ ਨੇ, ਤੇ ਤਾਂ ਜੋ ਸਾਖੀਆਂ 'ਚ ਜਿਹੜੀਆਂ ਗੱਪਾਂ ਮਾਰੀਆਂ ਉਹ ਕਾਇਮ ਕੀਤੀਆਂ ਜਾ ਸਕਣ। ਤੇ ਨਾਲੇ ਸਾਧ ਜਿਹੜੇ ਨੇ ਉਹ ਇਸ ਤਰ੍ਹਾਂ ਪ੍ਰਚਾਰ ਇਸ ਕਰਕੇ ਕਰਦੇ ਆ ਵੀ ਸਾਧ ਵੀ ਦੱਸਣ ਵੀ ਸਾਡੇ ਕੋਲ ਵੀ ਚਮਤਕਾਰੀ ਤਾਕਤਾਂ ਨੂੰ। ਇਹ ਸਾਰੇ ਦਾ ਸਾਰਾ ਜਿਹੜਾ ਹੈ ਸਿੱਖੀ ਵਿੱਚ ਜੋ ਦਖਲ ਹੈ, ਇਸ ਤਰ੍ਹਾਂ ਦਾ ਗਲਤ ਪ੍ਰਚਾਰ ਹੈ, ਇਸ ਤੋਂ ਸੰਗਤਾਂ ਨੂੰ ਖਬਰਦਾਰ ਰਹਿਣਾ ਚਾਹੀਦਾ ਹੈ। ਇਹੀ ਸਾਡਾ ਭਲਾ ਹੈ, ਇਹਦੇ 'ਚ ਭਲਾ ਹੈ। ਸ਼ੁਕਰੀਆ। ਵਾਹਿਗੁਰੂ ਜੀ ਦਾ ਖਾਲਸਾ।